Rotary Club of Goraya Charitable Society ਵੱਲੋਂ ਹੜ੍ਹ ਪੀੜਤਾਂ ਵਾਸਤੇ 250 ਗੱਦੇ ਅਤੇ 25 ਬੈੱਡ ਡੇਰਾ ਬਾਬਾ ਨਾਨਕ ਵਿਖੇ ਭੇਜੇ ਗਏ। ਇਸ ਮੌਕੇ ਕਲੱਬ ਦੇ ਪ੍ਰਧਾਨ ਹਰਜੀਵਨ ਜੈਨ ਨੇ ਕਿਹਾ ਕਿ ਪਿਛਲੇ ਦਿਨੀਂ ਭਾਰੀ ਬਰਸਾਤ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹ ਨਾਲ ਕਾਫੀ ਨੁਕਸਾਨ ਹੋ ਗਿਆ ਸੀ। ਉਸ ਸਮੇਂ ਵੀ ਰੋਟਰੀ ਕਲੱਬ ਵੱਲੋਂ ਵੱਡੇ ਉਪਰਾਲੇ ਕੀਤੇ ਗਏ। ਪ੍ਰਸ਼ਾਸਨ ਦੀ ਮੰਗ ਤੇ ਹੁਣ ਕਲੱਬ ਵੱਲੋਂ ਗੱਦੇ ਅਤੇ ਬੈੱਡ ਭੇਜੇ ਗਏ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੌਰਾਨ ਵੀ ਹੋਰ ਲੋੜੀਂਦਾ ਸਮਾਨ ਭੇਜਿਆ ਜਾਵੇਗਾ। ਇਸ ਮੌਕੇ ਰੋਟਰੀ ਕਲੱਬ ਦੇ ਪ੍ਰਧਾਨ ਹਰਜੀਵਨ ਜੈਨ, ਸੋਢੀ ਰਾਮ ਗਹਾਵਰ, ਪ੍ਰਧਾਨ ਨਗਰ ਕੌਂਸਲ ਗੁਰਾਇਆ ਹਰਨੀਸ਼ ਲਾਲ, ਰਣਜੀਤ ਸਿੰਘ, PS Dhillon, Rakesh Duggal, advocate Ashwani Kumar, Jaswinder ਚਿੰਤਾ, ਰਾਹੁਲ ਪਾਲ, ਹਨੀ ਸੰਧੂ, ਕੁਲਵਿੰਦਰ ਸਿੰਘ ਸੰਧੂ, ਰਾਜਨ ਮੱਕੜ, ਨਿਤਿਸ਼ ਜੈਨ, ਬਹਾਦਰ ਸਿੰਘ, ਅਜੇ ਮਾਟਾ, ਸਨੀ ਮਨੋਤਾ ਤੋਂ ਇਲਾਵਾ ਕਲੱਬ ਦੇ ਅਹੁਦੇਦਾਰ ਤੇ ਮੈਂਬਰ ਹਾਜ਼ਰ ਸਨ।
ਮੈਂ ਹਰਜੀਵਨ ਜੈਨ, ਪ੍ਰਧਾਨ ਰੋਟਰੀ ਕਲੱਬ ਗੁਰਾਇਆ। ਮੇਰੇ ਨਾਲ ਮੇਰੇ ਰੋਟਰੀ ਮੈਂਬਰਸ ਅਤੇ ਸਾਡੇ ਸ਼ਹਿਰ ਵਾਸੀ, ਪ੍ਰਧਾਨ ਸਾਹਿਬ, ਸਾਰੇ ਮੁਅੱਜ਼ਜ਼ ਆਦਮੀ, ਮੁਅੱਜ਼ਜ਼ ਪਰਸਨ ਮੇਰੇ ਨਾਲ ਖੜ੍ਹੇ ਆ। ਪੰਜਾਬ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਜਿਹਦੀ ਭਰਪਾਈ ਕਰਨੀ ਬੜੀ ਮੁਸ਼ਕਲ ਹੈ। ਪੰਜਾਬ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਜਿਹਦੀ ਭਰਪਾਈ ਕਰਨੀ ਬੜੀ ਮੁਸ਼ਕਲ ਹੈ। ਇਹ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈ। ਗੌਰਮੈਂਟ ਤਾਂ ਆਪਣੇ ਤਰ੍ਹਾਂ ਦੇ ਕੰਮ ਕਰ ਰਹੀ ਹੈ, ਪਰ ਜਿੰਨੇ ਪੰਜਾਬ ਵਾਸੀ ਹੈ, ਉਹ ਵੱਧ ਚੜ੍ਹ ਕੇ ਹਿੱਸਾ ਲੈ ਕੇ ਲੋਕਾਂ ਦੀ ਮਦਦ ਕਰ ਰਹੇ ਹਨ। ਅਸੀਂ ਵੀ ਰੋਟਰੀ ਕਲੱਬ ਚੈਰੀਟੇਬਲ ਸੁਸਾਇਟੀ ਵੱਲੋਂ ਅੱਜ 250 ਗੱਦੇ ਤੇ 25 ਬੈੱਡ ਦੀ ਪਹਿਲੀ ਕਿਸ਼ਤ ਲੈ ਕੇ ਜਾ ਰਹੇ ਹਾਂ ਡੇਰਾ ਬਾਬਾ ਨਾਨਕ। ਇਸ ਦੇ ਨਾਲ ਸਾਡੇ ਹੋਰ ਸੱਜਣ ਵੀ ਸਾਡੇ ਨਾਲ ਕਾਫੀ ਦਾਨੀ ਜੁੜੇ ਹਨ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦਾਨ ਦੇ ਕੇ ਸਨਮਾਨਿਤ।
ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਰੋਟਰੀ ਕਲੱਬ ਨੇ। ਸਾਡੇ ਹਰਜੀਵਨ ਜੈਨ ਜੀ ਆ ਪ੍ਰਧਾਨ, ਉਹ ਸਾਡੇ ਰਿਸਪੈਕਟਡ ਮੈਂਬਰ ਆ, ਬਹੁਤ ਹੀ ਸ਼ਹਿਰ ਦੀ ਆ ਉੱਘੀਆਂ ਸ਼ਖਸੀਅਤਾਂ ਨੇ, ਜਿਹੜਾ ਕਿ ਜੋ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਮਦਦ ਦੇ ਲਈ ਡੇਰਾ ਬਾਬਾ ਨਾਨਕ ਜੀ ਦੇ ਗੁਰਦੁਆਰਾ ਸਾਹਿਬ ਤੋਂ ਇਹਨੇ ਆਰੰਭਤਾ ਕੀਤੀ ਆ। ਉੱਥੇ ਇਹ ਆਪਣੇ ਪ੍ਰਸ਼ਾਸਨ ਨੂੰ ਇਹ ਸਪੁਰਦ ਕਰਨਗੇ। ਅਸੀਂ ਨਗਰ ਕੌਂਸਲ ਵੱਲੋਂ, ਮੈਂ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹੋ ਜਿਹੇ ਉਪਰਾਲੇ ਜਿਹੜੇ ਸਮਾਜ ਲਈ ਕਰ ਰਹੇ ਨੇ, ਇਹਨਾਂ ਨੂੰ ਇਸ ਉਪਰਾਲੇ ਲਈ ਮੈਂ ਧੰਨਵਾਦ ਕਰਦਾ ਔਰ ਜੋ ਵੀ ਇਹਨਾਂ ਨੂੰ ਸਹਿਯੋਗ ਸਾਡੀ ਨਗਰ ਕੌਂਸਲ ਵੱਲੋਂ ਚਾਹੀਦਾ, ਅਸੀਂ ਇਹਨਾਂ ਨਾਲ 24 ਘੰਟੇ ਖੜ੍ਹੇ ਹਾਂ ਜੀ।
ਅੱਜ ਅਸੀਂ ਆਪਣਾ ਰੋਟਰੀ ਕਲੱਬ ਗੁਰਾਇਆ ਵੱਲੋਂ ਜੀ ਆਪਣਾ ਬੜਾ ਵੱਡਾ ਇੱਕ ਉਪਰਾਲਾ ਆਪਣੇ ਮੈਂਬਰਸ ਦੇ ਸਹਿਯੋਗ ਨਾਲ ਤੇ ਬਾਹਰੋਂ ਵੀ ਸਾਨੂੰ ਸਹਿਯੋਗ ਮਿਲਿਆ ਹੈ। ਅਸੀਂ 250 ਗੱਦੇ ਤੇ 25 ਫੋਲਡਿੰਗ ਬੈੱਡ ਲੈ ਕੇ ਡੇਰਾ ਬਾਬਾ ਨਾਨਕ ਸਾਹਿਬ ਜਾ ਰਹੇ ਆ ਜੀ। ਸਾਡੀ ਉੱਥੇ ਐਸਡੀਐਮ ਸਾਹਿਬ ਨਾਲ ਸਾਰੀ ਰਾਬਤਾ ਕਾਇਮ ਹੋਇਆ ਜੀ। ਅਸੀਂ ਉਹਨਾਂ ਨੂੰ ਮਿਲ ਕੇ, ਸਰਕਾਰੀ ਤੌਰ ਦੇ ਉੱਤੇ ਮਿਲ ਕੇ, ਤਾਂ ਕਿ ਪ੍ਰੋਪਰ ਡਿਸਟ੍ਰੀਬਿਊਸ਼ਨ ਹੋ ਸਕੇ ਤੇ ਸਹੀ ਲੋਕਾਂ ਦੇ ਹੱਥ ਵਿੱਚ ਇਹ ਮਦਦ ਪਹੁੰਚੇ ਜਿਹੜੇ ਲੋੜਵੰਦ ਨੇ। ਤੇ ਅਸੀਂ ਆਪਣੇ ਪ੍ਰਧਾਨ ਜੈਨ ਸਾਹਿਬ ਜੀ ਦਾ, ਹਰਜੀਵਨ ਜੀ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਇਸ ਪ੍ਰੋਜੈਕਟ ਨੂੰ ਬੜੇ ਵਧੀਆ ਤਰੀਕੇ ਨਾਲ ਆਪਣਾ ਅੱਗੇ ਲੈ ਕੇ ਜਾ ਰਹੇ ਨੇ। ਤੇ ਹੋਰ ਵੀ ਇਸ ਤੋਂ ਬਾਅਦ ਸਾਡੀ ਇੱਕ ਗੱਡੀ ਹੋਰ ਵੀ ਜਾਊਗੀ, ਜਿਹੜੀ ਅਸੀਂ ਸੁਲਤਾਨਪੁਰ ਲੋਧੀ ਸਾਈਡ ਤੇ ਲੈ ਕੇ ਜਾਣੀ ਹੈ। ਅੱਜ ਅਸੀਂ ਪਹਿਲਾਂ ਸ਼ੁਰੂਆਤ ਡੇਰਾ ਬਾਬਾ ਨਾਨਕ ਸਾਹਿਬ ਤੋਂ ਕਰ ਰਹੇ ਹਾਂ ਤੇ ਅਗਲੀ ਸਾਡੀ ਉਧਰ ਸੁਲਤਾਨਪੁਰ ਲੋਧੀ ਸਾਹਿਬ ਹੋਏਗੀ। ਤੇ ਅਸੀਂ ਇਸ ਤਰ੍ਹਾਂ ਹੀ ਸਾਰੇ ਮੈਂਬਰਸ ਦਾ, ਸ਼ਹਿਰ ਦੇ ਪਤਵੰਤੇ ਸੱਜਣਾ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਸਾਡੇ ਨਾਲ ਖੜ੍ਹੇ ਨੇ ਔਰ ਸਾਡੇ ਨਾਲ ਹੌਸਲਾ ਦਿੱਤਾ ਹੈ, ਤਾਂ ਕਿ ਇਸ ਤਰ੍ਹਾਂ ਅਸੀਂ ਜਿੰਨਾ ਇਸ ਸਮਾਜ ਲਈ ਅਸੀਂ ਕੰਮ ਕਰ ਸਕੀਏ, ਅਸੀਂ ਇਹਦੇ 'ਚ ਪਿੱਛੇ ਨਾ ਹਟੀਏ। ਧੰਨਵਾਦ।
ਜਿਸ ਤਰ੍ਹਾਂ ਆਪ ਸਭ ਇਸ ਗੱਲ ਤੋਂ ਜਾਣੂ ਹੈਗੇ ਆ ਕਿ ਹੜ੍ਹਾਂ ਦੇ ਪ੍ਰਕੋਪ ਕਾਰਨ ਪੰਜਾਬ ਕਾਫੀ ਮਾਰ ਹੇਠ ਆਇਆ ਹੈ। ਇਸ ਦੇ ਚੱਲਦੇ ਹੀ ਅੱਜ ਰੋਟਰੀ ਕਲੱਬ ਗੁਰਾਇਆ ਵੱਲੋਂ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜਿਸ ਦੇ ਵਿੱਚ ਅੱਜ ਸ਼ਹਿਰ ਦੇ ਸਾਰੇ ਹੀ ਪਤਵੰਤੇ ਸੱਜਣ, ਮੋਹਤਬਰ ਵਿਅਕਤੀ, ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਦੇ ਸਾਰੇ ਆਗੂ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਪਹਿਲੇ ਪੜਾਅ ਦੇ ਹੇਠ ਸਮੱਗਰੀ ਭੇਜ ਰਹੇ ਹਨ, ਉਹਦੇ ਵਿੱਚ ਬਹੁਤ ਹੀ ਵਧੀਆ ਵੱਡਾ ਉਪਰਾਲਾ ਇਹ ਸ਼ਹਿਰ ਨਿਵਾਸੀ ਕਰ ਰਹੇ ਹੈਗੇ ਆ। ਸਾਰੇ ਸ਼ਹਿਰ ਨਿਵਾਸੀ ਇਕੱਠੇ ਹੋ ਕੇ ਇਸ ਉਪਰਾਲੇ ਨੂੰ ਕਿ ਜਿਹੜਾ ਉਹ ਹੜ੍ਹਾਂ ਦੇ ਵਿੱਚ ਵਿਅਕਤੀਆਂ ਦੇ ਵਿੱਚ ਜਿਨ੍ਹਾਂ ਨੂੰ ਉਹਨਾਂ ਨੂੰ ਪ੍ਰੋਬਲਮ ਆਈ ਹੈ, ਉਹਨਾਂ ਦੀਆਂ ਜਿਹੜੀਆਂ ਲੋੜਾਂ ਨੂੰ ਪੂਰਤੀ ਕਰਨ ਦੇ ਲਈ ਜਿਹੜਾ ਉਪਰਾਲਾ ਹੋ ਰਿਹਾ ਹੈ, ਇਹਦੇ ਵਾਸਤੇ ਰੋਟਰੀ ਕਲੱਬ ਦਾ ਬਹੁਤ ਵਧੀਆ ਵੱਡਾ ਯੋਗਦਾਨ ਹੈ। ਇਸ ਕਰਕੇ ਸਾਰੇ ਕਲੱਬ ਮੈਂਬਰ, ਉਸ ਤੋਂ ਇਲਾਵਾ ਸਾਰੇ ਸ਼ਹਿਰ ਵਾਸੀ ਪ੍ਰਧਾਨ ਹਰਜੀਵਨ ਜੈਨ ਜੀ ਨੂੰ ਬਹੁਤ ਹੀ ਵਧਾਈ ਦਿੰਦੇ ਹਨ ਕਿ ਜਿਹੜਾ ਇਹਨਾਂ ਨੇ ਬਹੁਤ ਵਧੀਆ ਇਨੀਸ਼ੀਏਟਿਵ ਲੈ ਕੇ ਇਹ ਉਪਰਾਲੇ ਨੂੰ ਅੱਗੇ ਲੈ ਕੇ ਤੋਰ ਰਹੇ ਹਨ, ਤਾਂ ਜੋ ਇਸ ਮਾਰ ਹੇਠ ਜੋ ਵੀ ਲੋਕਾਂ ਦੀ ਜਿੰਨੀ ਵੀ ਸਹਾਇਤਾ ਹੋ ਸਕੇ ਉਹ ਕਰ ਸਕੀਏ।